ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬੇਨਤੀ ਆ ਵੀ ਇੱਕ ਵਾਰੀ ਨਾ ਪਹਿਲਾਂ ਪੰਜਾਬ ਆਓ। ਪੰਜਾਬ ਆ ਕੇ ਤੇ ਉਹਨਾਂ ਘਰਾਂ ਦੇ ਵਿੱਚ ਗੇੜਾ ਮਾਰੋ ਜਿਨ੍ਹਾਂ ਘਰਾਂ ਦੇ ਬੱਚੇ ਹਜੇ ਤੱਕ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੇ ਗਏ ਸੀ ਤੇ ਲਾਪਤਾ ਨੇ। ਉਹਨਾਂ ਘਰਾਂ ਵਿੱਚ ਗੇੜੇ ਮਾਰੋ ਜਿਨ੍ਹਾਂ ਘਰਾਂ ਦੀਆਂ ਇੱਜ਼ਤਾਂ ਰੁਲੀਆਂ ਸੀਗੀਆਂ। ਉਹਨਾਂ ਘਰਾਂ ਦੇ ਵਿੱਚ ਆਓ ਜਿਨ੍ਹਾਂ ਘਰਾਂ ਦੇ ਵਿੱਚ ਘਾਹ ਉੱਗਿਆ ਹੋਇਆ ਵਾ ਤੇ ਹਜੇ ਤੱਕ ਉਹਨਾਂ ਘਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਉਹਨਾਂ ਮਾਵਾਂ ਨੂੰ ਆ ਕੇ ਮਿਲੋ ਜਿਨ੍ਹਾਂ ਮਾਵਾਂ ਦੇ ਪੁੱਤ ਜਿਹੜੇ ਨੇ ਹਜੇ ਤੱਕ ਲੱਭੇ ਨਹੀਂ। ਇਸ ਕਰਕੇ ਕਿਉਂ? ਕਿਉਂਕਿ ਤੁਸੀਂ ਜਿਨ੍ਹਾਂ ਲੋਕਾਂ ਨੂੰ ਸਨਮਾਨ ਦੇ ਰਹੇ ਹੋ, ਸਿਰਪਾਓ ਦੇ ਰਹੇ ਹੋ, ਦਸਤਾਰਾਂ ਦੇ ਰਹੇ ਹੋ, ਉਹਨਾਂ ਮਾਵਾਂ ਨੂੰ, ਉਹਨਾਂ ਬੱਚਿਆਂ ਨੂੰ ਆ ਕੇ ਦੇਖੋ ਜਿਨ੍ਹਾਂ ਦੇ ਪਰਿਵਾਰ ਰੁਲ ਗਏ, ਘਾਣ ਹੋ ਗਏ। ਤੇ ਅਸੀਂ ਉਹਨਾਂ ਲੋਕਾਂ ਨੂੰ ਸਿਰਾਂ ਤੇ ਦਸਤਾਰਾਂ ਬੰਨ੍ਹ ਰਹੇ ਹਾਂ, ਤਖਤ ਸਾਹਿਬਾਨ ਦੇ ਸਨਮਾਨ ਕਰ ਰਹੇ ਹਾਂ। ਇੱਕ ਵਾਰੀ ਜਥੇਦਾਰਾਂ ਦੇ ਚਰਨਾਂ 'ਚ ਬੇਨਤੀ, ਬੜੇ ਸਤਿਕਾਰਯੋਗ ਹੋ ਸਾਡੇ ਤੁਸੀਂ, ਆ ਕੇ ਗੇੜਾ ਮਾਰੋ। ਗੇੜਾ ਮਾਰਨ ਤੋਂ ਬਾਅਦ ਜਾ ਕੇ ਫਿਰ ਦੁਬਾਰਾ ਜੇ ਤੁਹਾਡੀ ਜ਼ਮੀਰ ਇਜਾਜ਼ਤ ਦਵੇ ਤੇ ਫਿਰ ਤੁਸੀਂ ਇਹਨਾਂ ਲੋਕਾਂ ਨੂੰ ਸਨਮਾਨਿਤ ਕਰਿਓ, ਇਹਨਾਂ ਨੂੰ ਦਸਤਾਰਾਂ ਬਖਸ਼ਿਓ, ਇਹਨਾਂ ਨੂੰ ਸਰੋਪੇ ਬਖਸ਼ਿਓ। ਪਰ ਮੈਨੂੰ ਲੱਗਦਾ ਨਹੀਂ ਵੀ ਜੇ ਤੁਹਾਨੂੰ ਸੱਚ ਪਤਾ ਲੱਗ ਗਿਆ, ਜੇ ਤੁਹਾਨੂੰ ਸੱਚ ਪਤਾ ਵਾ ਤੇ ਫਿਰ ਵੀ ਤੁਸੀਂ ਸਨਮਾਨ ਦੇ ਰਹੇ ਹੋ, ਤੇ ਇਸ ਤੋਂ ਮਾੜੀ ਤੇ ਮੰਦਭਾਗੀ ਸਾਡੇ ਵਾਸਤੇ ਗੱਲ ਹੈ ਨਹੀਂ। ਮਹਾਰਾਜ ਕਿਰਪਾ ਕਰੇ, ਮਹਾਰਾਜ ਸਾਨੂੰ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।